ਦੇਖ ਸਕਦੇ ਹੈਗੇ ਹੋ। ਇਹ ਐਂਡ ਦੇ ਵਿੱਚ ਇਸ ਮਾਡਲ ਦਾ ਅਸੀਂ ਰੇਟ ਜਿਹੜਾ ਹੈਗਾ ਸਪੈਸ਼ਲ ਦੇਣ ਵਾਲੇ ਹੈਗੇ ਆ।
ਹਾਂਜੀ। ਇਹ ਚ ਸਪੈਸ਼ਲ ਕਿਹਾ ਤਾਂ ਤੀਹ ਹਜ਼ਾਰ ਹੈ ਪਹਿਲਾਂ ਵਾਂਗੂ।
ਅੱਛਾ, ਤੀਹ ਹਜ਼ਾਰ ਹੈਗਾ, ਤੁਸੀਂ ਤੀਹ ਹਜ਼ਾਰ ਦੇਖਿਆ ਜੀ ਹਜੇ ਤੱਕ?
ਹਾਂਜੀ।
ਓਕੇ, ਦੇਖੋ ਜਰਾ ਹੁਣ ਕਿੰਨਾ ਹੈ ਜੀ।
ਇਹ ਚ ਕਿਆ ਬਣਿਆ, ਇੱਕ ਹਜ਼ਾਰ ਘਟਿਆ ਇਹ ਤਾਂ।
ਇੱਕ ਹਜ਼ਾਰ ਘਟਿਆ ਜੀ। ਹੋਰ ਆ ਲਓ ਜੀ।
ਅਠਾਈ ਹਜ਼ਾਰ।
ਹਾਂਜੀ,
ਤੇ ਕੁਝ ਹੋਰ ਵੀ ਹੋ ਸਕਦਾ ਹੈ?
ਆ ਲਓ ਜੀ, ਤੁਹਾਡੇ ਕਹਿਣ ਤੇ ਅਸੀਂ ਇਹ ਮਾਡਲ।
ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਵੇਂ ਕਿ ਹੁਣ ਦੀਵਾਲੀ ਤਾਂ ਖਤਮ ਹੋ ਗਈ ਹੈ, ਤੇ ਤੁਸੀਂ ਉਸ ਤੋਂ ਬਾਅਦ ਵੀ ਆਫਰ ਲਗਾਤੇ ਸੀਗੇ, ਪਰ ਜਿਹੜੇ ਹੁਣ ਫਿਰ ਰਹਿ ਗਏ ਨੇ, ਤੇ ਹੁਣ ਜਿਵੇਂ ਈਅਰ ਐਂਡ ਵੀ ਆ ਗਿਆ ਹੈ, ਤਾਂ ਕੋਈ ਆਫਰ ਦਵੋ ਕਿ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਆਫਰ ਮਿਲ ਜਾਵੇ ਕੁਝ।
ਹਾਂਜੀ। ਹਾਂਜੀ। ਹੂੰ ਹੂੰ ਦੀਵਾਲੀ ਤੇ ਜਿਵੇਂ ਕਿ ਤੁਹਾਨੂੰ ਪਤਾ ਹੈਗਾ, ਸਾਡਾ ਰੇਟ ਜਿਹੜਾ ਸੀਗਾ ਤੀਹ ਹਜ਼ਾਰ ਰੁਪਏ ਸੀਗਾ ਨਾ ਜੀ ਸਕੂਟਰ ਦਾ।
ਹਾਂਜੀ।
ਆ ਖੜੇ ਨੇ ਜੀ ਰੰਗ, ਛੇ ਰੰਗ ਹੈਗੇ ਨੇ ਇਹਦੇ ਵਿੱਚ।
ਅੱਛਾ, ਹੁਣ ਤੁਸੀਂ ਹੋਰ ਵੀ ਰੰਗ ਬਰੰਗੇ ਲਿਆਏ?
ਹਾਂ, ਬਲੈਕ, ਗ੍ਰੇ, ਰੈੱਡ, ਬਲੂ ਤੇ ਮਿਲਟਰੀ ਗ੍ਰੀਨ, ਹੈ ਨਾ। ਤੁਹਾਨੂੰ ਪਤਾ ਹੈ ਕਿ ਇਹਦਾ ਰੇਟ ਜਿਹੜਾ ਸੀਗਾ ਤੀਹ ਹਜ਼ਾਰ ਰੁਪਏ ਵੇਚਿਆ ਸੀਗਾ, ਠੀਕ ਹੈ। ਮਾਰਕੀਟ ਦੇ ਵਿੱਚ ਲੋਕੀ ਵੇਚਦੇ ਹੈਗੇ ਨੇ ਤੀਹ ਤੀਹ ਹਜ਼ਾਰ ਰੁਪਏ ਦਾ ਵੇਚਦੇ ਨੇ, ਤੇਤੀ ਤੇਤੀ, ਪੈਂਤੀ ਪੈਂਤੀ ਹਜ਼ਾਰ, ਚਾਲੀ ਚਾਲੀ ਹਜ਼ਾਰ ਰੁਪਏ ਦਾ ਵੇਚਦੇ ਨੇ।
ਹਾਂਜੀ।
ਆਪਾਂ ਤੀਹ ਹਜ਼ਾਰ ਰੁਪਏ ਦਾ ਵੇਚਿਆ ਸੀਗਾ। ਉਹਦੇ ਵਿੱਚ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉਹਦੇ ਵਿੱਚ ਹਜ਼ਾਰ ਵਾਟ ਦੀ ਮੋਟਰ ਸੀਗੀ ਤੇ ਦਸ ਇੰਚ ਟਾਇਰ ਦੇ ਵਿੱਚ ਸੀਗਾ। ਹੁਣ ਅਸੀਂ ਸਕੂਟਰ ਲਿਆਂਦਾ ਹੈਗਾ ਜੀ ਬਾਰਾਂ ਇੰਚ ਟਾਇਰ ਦੇ ਵਿੱਚ, ਬਾਰਾਂ ਸੌ ਵਾਟ ਦੀ ਮੋਟਰ ਦੇ ਵਿੱਚ।
ਹਾਂਜੀ। ਅੱਛਾ, ਟਾਇਰ ਹੋਰ ਬੜਾ ਹੋ ਗਿਆ ਸਾਈਜ਼।
ਟਾਇਰ ਸਾਈਜ਼ ਬਾਰਾਂ ਇੰਚ ਹੋ ਗਿਆ ਹੈ ਜੀ, ਬਾਰਾਂ ਸੌ ਵਾਟ ਦੀ ਮੋਟਰ ਹੋ ਗਈ ਹੈਗੀ ਹੈ। ਤੇ ਰੇਟ ਜਿਹੜਾ ਹੈਗਾ ਈਅਰ ਐਂਡ ਦੇ ਲਈ ਅਸੀਂ ਸਪੈਸ਼ਲ ਇੱਕ ਰੇਟ ਤੁਹਾਨੂੰ ਦੇਣ ਵਾਲੇ ਹੈਗੇ ਆ। ਤੁਸੀਂ ਆ ਦੇਖ ਸਕਦੇ ਹੈਗੇ ਹੋ, ਈਅਰ ਐਂਡ ਦੇ ਵਿੱਚ ਇਸ ਮਾਡਲ ਦਾ ਅਸੀਂ ਰੇਟ ਜਿਹੜਾ ਹੈਗਾ ਸਪੈਸ਼ਲ ਦੇਣ ਵਾਲੇ ਹੈਗੇ ਆ।
ਹਾਂਜੀ। ਇਹ ਚ ਸਪੈਸ਼ਲ ਕਿਹਾ ਤਾਂ ਤੀਹ ਹਜ਼ਾਰ ਹੈ ਪਹਿਲਾਂ ਵਾਂਗੂ।
ਅੱਛਾ, ਤੀਹ ਹਜ਼ਾਰ ਹੈਗਾ, ਤੁਸੀਂ ਤੀਹ ਹਜ਼ਾਰ ਦੇਖਿਆ ਜੀ ਹਜੇ ਤੱਕ?
ਹਾਂਜੀ।
ਓਕੇ, ਦੇਖੋ ਜਰਾ ਹੁਣ ਕਿੰਨਾ ਹੈ ਜੀ।
ਇਹ ਚ ਕਿਆ ਬਣਿਆ, ਇੱਕ ਹਜ਼ਾਰ ਘਟਿਆ ਇਹ ਤਾਂ।
ਇੱਕ ਹਜ਼ਾਰ ਘਟਿਆ ਜੀ। ਹੋਰ ਆ ਲਓ ਜੀ।
ਅਠਾਈ ਹਜ਼ਾਰ।
ਹਾਂਜੀ,
ਤੇ ਕੁਝ ਹੋਰ ਵੀ ਹੋ ਸਕਦਾ ਹੈ?
ਆ ਲਓ ਜੀ, ਤੁਹਾਡੇ ਕਹਿਣ ਤੇ ਅਸੀਂ ਇਹ ਮਾਡਲ ਦੇਣ ਵਾਲੇ ਹੈਗੇ ਆ ਸਤਾਈ ਹਜ਼ਾਰ ਰੁਪਏ ਦੇ ਵਿੱਚ। ਟਾਇਰ ਰਹਿਣ ਵਾਲਾ ਹੈਗਾ ਫਰੰਟ ਬਾਰਾਂ ਇੰਚ, ਰੇਅਰ ਦਸ ਇੰਚ, ਬਾਰਾਂ ਸੌ ਵਾਟ ਦੀ ਮੋਟਰ ਰਹਿਣ ਵਾਲੀ ਹੈਗੀ। ਕਲਰ ਸਾਡੇ ਕੋਲ ਛੇ ਮਿਲ ਜਾਣਗੇ ਜੀ। ਪ੍ਰਾਈਸ ਇਹਦਾ ਸਕੂਟਰ ਦਾ ਰਹਿਣ ਵਾਲਾ ਹੈਗਾ ਸਿਰਫ ਔਰ ਸਿਰਫ ਸਤਾਈ ਹਜ਼ਾਰ ਰੁਪਈਆ ਜੀ।
ਨਹੀਂ, ਸੱਚੀ ਸਤਾਈ ਹਜ਼ਾਰ ਚ?
ਸਤਾਈ ਹਜ਼ਾਰ ਰੁਪਈਆ ਜੀ, with battery with charger rate ਹੋਏਗਾ ਜੀ ਇਹ। ਕੋਈ ਤੀਹ ਨਹੀਂ, ਕੋਈ ਉਨੱਤੀ ਨਹੀਂ, ਕੋਈ ਅਠਾਈ ਨਹੀਂ, ਸਤਾਈ ਹਜ਼ਾਰ ਰੁਪਈਆ ਜੀ।
ਦੇਖੋ ਜੀ, ਅਪ੍ਰੈਲ ਹਲੇ ਆਇਆ ਨਹੀਂ ਮਹੀਨਾ, ਤੁਸੀਂ ਅਪ੍ਰੈਲ ਪ੍ਰੈਂਕ ਨਾ ਕਰ ਦਿਓ ਜੀ, ਅਪ੍ਰੈਲ ਫੂਲ।
ਨਹੀਂ ਜੀ ਨਹੀਂ, ਅਪ੍ਰੈਲ ਪ੍ਰੈਂਕ ਨਹੀਂ ਹੈਗਾ ਇਹ। ਸਿਰਫ ਔਰ ਸਿਰਫ ਜਿਹੜੀ ਆਫਰ ਹੈਗੀ ਹੈ, ਈਅਰ ਐਂਡ ਆਫਰ ਹੈਗੀ ਹੈ ਜੀ। ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਇਹ ਆਫਰ ਚੱਲਣ ਵਾਲੀ ਹੈਗੀ ਹੈ ਜੀ। ਉਸ ਤੋਂ ਬਾਅਦ ਜਿਹੜੇ ਪ੍ਰਾਈਸਸ ਹੈਗੇ ਨੇ, ਉਹ ਨਿਊ ਇਅਰ ਦੇ ਵਿੱਚ ਜੋ ਹੋਣਗੇ, ਉਹ ਆਪਾਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਅਪਡੇਟ ਕਰ ਦਾਂਗੇ।
ਤੁਸੀਂ ਜਿੰਨਾ ਮਰਜ਼ੀ ਸਕੂਟਰ ਸਾਡੇ ਕੋਲੇ ਬੁੱਕ ਕਰਵਾ ਸਕਦੇ ਹੈਗੇ ਹੋ ਸਤਾਈ ਹਜ਼ਾਰ ਰੁਪਏ ਰੇਟ ਦੇ ਵਿੱਚ, with battery with charger scooter ਰਹਿਣ ਵਾਲਾ ਹੈਗਾ ਜੀ। ਇਹ ਨਹੀਂ ਹੋਏਗਾ ਕਿ ਬੈਟਰੀ ਨਹੀਂ ਹੈਗੀ ਜਾਂ ਚਾਰਜਰ ਨਹੀਂ ਹੈਗਾ, ਸਭ ਕੁਝ ਨਾਲ ਦੇਵਾਂਗੇ ਜੀ, ਚੱਲਦਾ ਸਕੂਟਰ ਦੇਵਾਂਗੇ, ਬੈਟਰੀ ਚਾਰਜਰ ਦੇ ਨਾਲ ਹੋਏਗਾ ਸਤਾਈ ਹਜ਼ਾਰ ਰੁਪਏ ਦੇ ਵਿੱਚ। ਲੋਕੀ ਜਿਹੜਾ ਤੁਹਾਨੂੰ ਦਿ- ਦਿਖਾਉਂਦੇ ਹੈਗੇ ਨੇ ਜੀ ਅਹ ਨੱਬੇ ਹਜ਼ਾਰ ਦੀਆਂ ਚ ਲੈ ਲਓ ਜੀ, ਲੱਖ ਦੀਆਂ ਲੈ ਲਓ ਜੀ, ਸਾਡੀਆਂ ਰਹਿ ਜਾਣੀਆਂ ਸਿਰਫ ਔਰ ਸਿਰਫ ਇਕਿਆਸੀ ਹਜ਼ਾਰ ਰੁਪਏ ਦੀਆਂ ਤਿੰਨ ਸਕੂਟਰੀਆਂ।
ਅੱਛਾ ਜੀ, ਉੱਨੀ ਹਜ਼ਾਰ ਰੁਪਇਆ ਘਟ ਗਿਆ।
ਠੀਕ ਹੈ ਜੀ। ਹਾਂ, ਇਕਿਆਸੀ ਹਜ਼ਾਰ ਰੁਪਏ ਦੀਆਂ ਆਪਾਂ ਇਹ ਤਿੰਨ ਸਕੂਟਰੀਆਂ ਦੇਣ ਵਾਲੇ ਆ। ਕੋਈ ਸਿੰਗਲ ਪੀਸ ਵੀ ਲੈਣ ਆਂਦਾ ਤੇ ਉਹਨੂੰ ਸਿੰਗਲ ਪੀਸ ਵੀ ਜਿਹੜਾ ਹੈਗਾ ਸਤਾਈ ਹਜ਼ਾਰ ਰੁਪਏ ਦਾ ਮਿਲੇਗਾ ਜੀ।
ਨਹੀਂ ਤੇ ਤੁਸੀਂ ਇੱਕ ਵਾਰੀ ਬੈਟਰੀਆਂ ਦਿਖਾ ਦੋਗੇ, ਤੁਹਾਡੇ ਕੋਲ ਹੈ ਵੀ ਕਿ ਨਹੀਂ?
ਬੈਟਰੀਆਂ ਜੀ ਦੇਖ, ਤੁਸੀਂ ਬੈਟਰੀਆਂ ਦਾ ਸਟਾਕ ਦੇਖ ਸਕਦੇ ਹੋ ਜੀ। ਉਹ ਦੇਖੋ ਜੀ, ਉੱਧਰ ਬੈਟਰੀਆਂ ਹੀ ਬੈਟਰੀਆਂ ਲੱਗੀਆਂ ਹੋਈਆਂ ਨੇ ਜੀ। ਉਹ ਦੇਖੋ, ਬੈਟਰੀਆਂ ਹੀ ਲੱਗੀਆਂ ਹੋਈਆਂ ਨੇ।
ਅੱਛਾ ਜੀ,
ਬੈਟਰੀਆਂ ਵੀ ਤੁਸੀਂ ਦੇਖ ਸਕਦੇ ਹੋ ਜੀ, ਬੱਤੀ ਐਂਪੀਅਰ ਦੀ ਬੈਟਰੀ ਰਹਿਣ ਵਾਲੀ ਹੈਗੀ ਹੈ ਜੀ। ਠੀਕ ਹੈ ਜੀ, ਅਠਾਈ ਨਹੀਂ ਰਹੇਗੀ, ਉਨੱਤੀ ਨਹੀਂ ਰਹੇਗੀ, ਤੀਹ ਨਹੀਂ ਰਹੇਗੀ, ਬੱਤੀ ਤੋਂ ਤੇਤੀ ਐਂਪੀਅਰ ਦੀ ਬੈਟਰੀ ਰਹਿਣ ਵਾਲੀ ਹੈਗੀ ਹੈ ਜੀ। ਗ੍ਰੈਫਿਨ ਟੈਕਨੋਲੋਜੀ ਦੀ ਬੈਟਰੀ ਰਹਿਣ ਵਾਲੀ ਹੈਗੀ ਹੈ,
ਅੱਛਾ, ਇਹ ਵਧੀਆ ਵੀ ਹੁੰਦੀ ਹੈ ਜੀ?
ਵਧੀਆ ਬੈਟਰੀ ਰਹੇਗੀ ਜੀ, ਵਿਦ ਬਿੱਲ ਰਹੇਗਾ ਜੀ ਇਹ ਪ੍ਰਾਈਸ।
ਅੱਛਾ, ਵਿਦ ਬਿੱਲ, ਕੋਈ ਕੱਚੇ ਦਾ ਕੰਮ ਨਹੀਂ।
ਹਾਂਜੀ, ਕੋਈ ਕੱਚੇ ਦਾ ਕੰਮ ਨਹੀਂ ਜੀ।
ਤਾਂ ਸਰ ਜੀ, ਇਹ ਤਾਂ ਇਹਨਾਂ ਦੇ ਮਾਡਲਾਂ ਦੇ ਰੇਟ ਹੋ ਗਏ, ਤੇ ਬਾਕੀ ਤੁਹਾਡੇ ਕੋਲ ਇੰਨੇ ਸਾਰੇ ਮਾਡਲ ਨੇ, ਇੰਨੀ ਵੈਰਾਈਟੀ ਹੈ, ਇਹਨਾਂ ਤੇ ਵੀ ਕੋਈ ਆਫਰ ਹੈ?
ਆਪਾਂ ਸਾਰੇ ਹੀ ਮਾਡਲਾਂ ਦੇ ਉੱਤੇ ਆਫਰ ਲਾਤੀ ਹੋਈ ਹੈ ਜੀ, ਸਾਰੇ ਹੀ ਮਾਡਲਾਂ ਦੇ ਉੱਤੇ। ਦੇਖੋ, ਇਸ ਤੋਂ ਬਾਅਦ ਬੜਾ ਟ੍ਰੈਂਡਿੰਗ ਮਾਡਲ ਹੈਗਾ ਗੋਲਡ ਲਾਈਟ ਵੈਸਪੇ ਵਾਲਾ, ਜਿਹੜਾ ਤੁਸੀਂ ਕਹਿੰਦੇ ਹੋ ਜੀ। ਗੋਲਡ ਲਾਈਟ ਵੈਸਪੇ ਦੇ ਵਿੱਚ ਤਿੰਨ ਰੰਗ ਖੜੇ ਨੇ ਜੀ, ਬਲੈਕ, ਗ੍ਰੇ, ਵਾਈਟ। ਠੀਕ ਹੈ ਜੀ, ਉਹ ਰਿਹਾ ਵਾਈਟ ਜੀ। ਸਟਾਕ ਤੁਸੀਂ ਦੇਖ ਸਕਦੇ ਹੋ ਜੀ, ਗੋਲਡ ਲਾਈਟ ਦੇ ਵਿੱਚ ਵੀ ਆਪਣੇ ਕੋਲ ਵਾਧੂ ਪਿਆ ਜੀ, ਸਿੰਗਲ ਲਾਈਟ ਦੇ ਵਿੱਚ ਵੀ ਵਾਧੂ ਪਿਆ ਤੇ ਡਬਲ ਲਾਈਟ ਦੇ ਵਿੱਚ ਵੀ ਵਾਧੂ ਪਿਆ।
ਹਾਂਜੀ
ਦੇਖ ਲਓ ਜੀ, ਸਿੰਗਲ ਲਾਈਟ ਦੇ ਵਿੱਚ ਵੀ ਵਾਧੂ ਸਟਾਕ ਪਿਆ ਜੀ।
ਜੀ, ਬਿਲਕੁਲ ਭਰਿਆ ਪਿਆ ਹੈ।
ਸਿੰਗਲ ਲਾਈਟ ਦੇ ਵਿੱਚ ਤੁਹਾਨੂੰ ਛੇ ਰੰਗ ਮਿਲ ਜਾਣਗੇ ਜੀ, ਗੋ ਡਬਲ ਲਾਈਟ ਦੇ ਵਿੱਚ ਤੁਹਾਨੂੰ ਦੋ ਰੰਗ ਮਿਲ ਜਾਣਗੇ ਜੀ ਤੇ ਗੋਲਡ ਲਾਈਟ ਦੇ ਵਿੱਚ ਤੁਹਾਨੂੰ ਤਿੰਨ ਰੰਗ ਮਿਲ ਜਾਣਗੇ ਜੀ।
ਅੱਛਾ ਜੀ,
ਠੀਕ ਹੈ ਜੀ। ਗੋਲਡ ਲਾਈਟ ਦੇ ਉੱਤੇ ਵੀ ਅਸੀਂ ਜਿਹੜੀ ਹੈਗੀ ਆ ਆਫਰ ਲਗਾ ਦਿੱਤੀ ਹੈਗੀ, ਕੰਟੀਨਿਊ ਕਰ ਦਿੱਤੀ ਹੈਗੀ। ਗੋਲਡ ਲਾਈਟ ਸਿਰਫ ਔਰ ਸਿਰਫ ਰਹਿਣ ਵਾਲਾ ਹੈਗਾ ਜੀ ਚਾਲੀ ਹਜ਼ਾਰ ਰੁਪਏ ਦਾ। ਸ਼ੁਰੂ ਹੋ ਜਾਏਗਾ ਗੋਲਡ ਲਾਈਟ ਸਕੂਟਰ ਸਾਡਾ ਚਾਲੀ ਹਜ਼ਾਰ ਰੁਪਏ ਦਾ। ਇਹਦੇ ਵੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਫਰੰਟ ਟਾਇਰ ਬਾਰਾਂ ਇੰਚ, ਰੀਅਰ ਟਾਇਰ ਦਸ ਇੰਚ, ਬਾਰਾਂ ਦਸ ਦੇ ਵਿੱਚ ਰਹਿਣ ਵਾਲਾ ਹੈਗਾ, ਬਾਰਾਂ ਸੌ ਵਾਟ ਦੀ ਮੋਟਰ ਦੇ ਵਿੱਚ ਰਹਿਣ ਵਾਲਾ ਹੈ, ਵਿਦ ਬੈਟਰੀ ਪ੍ਰਾਈਸ ਹੈਗਾ ਜੀ ਇਹ। ਇਹ ਮਾਡਲ ਵੀ ਤੁਸੀਂ ਬੁੱਕ ਕਰਵਾ ਸਕਦੇ ਹੈਗੇ ਹੋ, ਵਾਧੂ ਸਾਡੇ ਕੋਲ ਸਟਾਕ ਖੜਾ ਹੈਗਾ ਜੀ। ਠੀਕ ਹੈ, ਕਈ ਬੰਦਿਆਂ ਦੀ ਕੁਐਰੀ ਹੁੰਦੀ ਹੈ ਜੀ, ਅਸੀਂ ਪਹਿਲੀ ਤੋਂ ਬਾਅਦ ਲੈਣਾ ਹੈ ਜੀ, ਜਾਂ ਦੋ ਤਰੀਕ ਨੂੰ ਲੈਣਾ ਹੈ, ਜਾਂ ਦਸ ਤਰੀਕ ਨੂੰ ਲੈਣਾ ਹੈ, ਜਾਂ ਲੋਹੜੀ ਤੇ ਲੈਣਾ ਹੈ। ਤੁਸੀਂ ਪੰਜ ਹਜ਼ਾਰ ਰੁਪਏ ਦੇ ਕੇ ਸਕੂਟਰ ਬੁੱਕ ਕਰਾ ਸਕਦੇ ਹੋ ਜੀ। ਸੇਮ ਪ੍ਰਾਈਸ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਮਿਲ ਜਾਏਗਾ। ਜੇ ਇੱਕ ਤਰੀਕ ਤੋਂ ਪ੍ਰਾਈਸ ਵੱਧ ਵੀ ਰਹੇ ਨੇ ਤੇ ਉਹ ਪ੍ਰਾਈਸ ਤੁਹਾਡੇ ਲਈ ਐਪਲੀਕੇਬਲ ਨਹੀਂ ਰਹਿਣਗੇ ਵਧਣ ਵਾਲੇ ਪ੍ਰਾਈਸ।
ਤੇ ਬੁਕਿੰਗ ਲਈ ਆਪਣਾ ਨੰਬਰ ਦੇ ਦਿਓ ਜੀ।
ਨੰਬਰ ਜੀ ਅਠਾਨਵੇਂ ਸੱਤ ਸੌ ਇਕਾਹਠ ਪਚਾਸੀ ਨੌ ਸੌ ਸੱਠ ਤੇ ਦੂਜਾ ਨੰਬਰ ਜੀ ਸੱਤ ਸੌ ਨੜਿਨਵੇਂ ਉਨੱਤੀ ਚਾਰ ਨੜਿਨਵੇਂ ਜੀ।
ਹਾਂਜੀ, ਨੜਿਨਵੇਂ।
ਠੀਕ ਹੈ ਜੀ। ਉਸ ਤੋਂ ਇਲਾਵਾ ਜਿਹੜੀ ਟਾਈਮਿੰਗ ਹੈਗੀ ਹੈ ਜੀ, ਉਹ ਸਾਡੀ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ, ਸਰਦੀਆਂ ਹੈਗੀਆਂ ਨੇ, ਪੰਜ ਤੋਂ ਸਾਢੇ ਪੰਜ ਵਜੇ ਤੱਕ ਦੀ ਟਾਈਮਿੰਗ ਹੈਗੀ ਹੈ।
ਤੇ
ਸੰਡੇ ਸਾਡਾ ਆਫ ਰਹਿਣ ਵਾਲਾ ਹੈਗਾ ਜੀ। ਠੀਕ ਹੈ ਜੀ। ਮੰਡੇ ਟੂ ਸੈਚਰਡੇ ਨੌ ਤੋਂ ਸਾਢੇ ਪੰਜ ਵਜੇ ਤੱਕ ਤੁਸੀਂ ਕਿਸੇ ਵੀ ਟਾਈਮ ਤੇ ਵਿਜ਼ਿਟ ਕਰ ਸਕਦੇ ਹੋ।
ਤੇ ਆਹ ਆਫਰ ਲਈ ਲੈਣ ਕਿੱਥੇ ਆਣੇ ਆ ਜੀ?
ਠੀਕ ਹੈ। ਲੈਣ ਆਣਾ ਹੈ ਜੀ ਸਿਰਫ ਔਰ ਸਿਰਫ ਤੁਸੀਂ ਆਪਣੇ Baba Motors Ropar ਵਿਖੇ।
ਸਿਰਫ ਸਾਡੀ ਬਾਬਾ ਮੋਟਰ ਰੋਪੜ ਦੀ ਇੱਕੋ ਹੀ ਬ੍ਰਾਂਚ ਹੈ ਜੀ, ਸਾਡੀ ਹੋਰ ਕੋਈ ਵੀ ਕਿਤੇ ਵੀ ਬ੍ਰਾਂਚ ਨਹੀਂ ਹੈਗੀ ਜੀ। ਸਿਰਫ ਔਰ ਸਿਰਫ ਰੋਪੜ ਦੇ ਵਿੱਚ ਹੀ ਸਾਡੀ ਬਾਬਾ ਮੋਟਰ ਰੋਪੜ ਬ੍ਰਾਂਚ ਹੈ ਜੀ। ਠੀਕ ਹੈ ਜੀ।
ਠੀਕ, ਤੇ ਹੋਰ ਵੀ ਕੋਈ ਆਫਰ ਨੇ ਜੀ? ਹੋਰ ਮਾਡਲ?
ਹੋਰ ਸਾਡੀ ਜੀ ਐਕਟਿਵਾ ਮਾਡਲ ਦੇ ਉੱਤੇ ਵੀ ਆਫਰ ਕੰਟੀਨਿਊ ਚੱਲ ਰਿਹਾ ਹੈਗਾ ਜੀ। ਐਕਟਿਵਾ ਮਾਡਲ ਤੁਸੀਂ ਬੜਾ ਜ਼ੋਰ ਸ਼ੋਰ ਨਾਲ ਵਿਕਿਆ ਸੀਗਾ ਜੀ ਮਾਡਲ।
ਅੱਛਾ, ਆਹ ਵਾਲਾ ਮਾਡਲ ਜੀ।
ਕਲਰ ਤਿੰਨ ਰਹਿਣ ਵਾਲੇ ਹੈਗੇ ਨੇ, ਵਾਈਟ, ਬਲੈਕ, ਗ੍ਰੇ, ਤੁਸੀਂ ਦੇਖ ਸਕਦੇ ਹੋ ਜੀ।
ਹਾਂਜੀ,
ਪ੍ਰਾਈਸ ਉਹੀ ਜੀ ਪੰਤਾਲੀ ਹਜ਼ਾਰ ਰੁਪਈਆ, ਪੰਤਾਲੀ ਹਜ਼ਾਰ ਰੁਪਈਆ ਜੀ, ਸੇਮ ਪ੍ਰਾਈਸ ਜੀ।
ਪੰਤਾਲੀ ਹਜ਼ਾਰ ਰੁਪਏ ਮਤਲਬ, ਤੇ ਆਹ ਗੋਲ ਲਾਈਟ ਤੇ ਇਹਦੇ ਵਿੱਚ ਸਿਰਫ ਪੰਜ ਹਜ਼ਾਰ ਦਾ ਫਰਕ।
ਪੰਜ ਹਜ਼ਾਰ ਰੁਪਏ ਦਾ ਫਰਕ ਹੈ ਜੀ। ਟਾਇਰ ਸਾਈਜ਼ ਬਾਰਾਂ ਇੰਚ ਹੋ ਜਾਣਗੇ ਜੀ, ਦੋਨੋਂ ਟਾਇਰ ਬਾਰਾਂ ਇੰਚ ਹੋ ਜਾਣਗੇ, ਸੀਟ ਵੱਡੀ ਹੋ ਜਾਏਗੀ ਜੀ। ਸਿਰਫ ਔਰ ਸਿਰਫ ਰੇਟ ਦੇ ਵਿੱਚ ਪੰਜ ਹਜ਼ਾਰ ਰੁਪਏ ਦਾ ਫਰਕ ਹੈ ਗੋਲ ਲਾਈਟ ਤੇ ਇਹਦੇ ਵਿੱਚ ਜੀ।
ਅੱਛਾ ਜੀ, ਤੇ ਆਹ ਜਿਹੜੇ ਦੋ ਨੇ?
ਹਾਂਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਰੇਂਜ ਰੋਵਰ ਆਈ ਹੈ ਜੀ। ਰੇਂਜ ਰੋਵਰ ਦਾ ਵੀ ਜਿਹੜਾ ਪ੍ਰਾਈਸ ਹੈਗਾ ਜੀ ਸਿਰਫ ਔਰ ਸਿਰਫ ਪਚਵੰਜਾ ਹਜ਼ਾਰ ਰੁਪਏ ਜੀ। ਰੇਂਜ ਰੋਵਰ ਪਚਵੰਜਾ ਹਜ਼ਾਰ ਰੁਪਏ ਜੀ।
ਪਚਵੰਜਾ ਹਜ਼ਾਰ ਰੁਪਏ,
ਆ B M W ਵਾਲਾ ਮਾਡਲ ਆ ਗਿਆ ਜੀ। B M W ਵਾਲਾ ਮਾਡਲ ਸਿਰਫ ਔਰ ਸਿਰਫ ਅਠਵੰਜਾ ਹਜ਼ਾਰ ਰੁਪਏ ਜੀ, ਵਿਦ ਬੈਟਰੀ ਵਿਦ ਚਾਰਜਰ the price ਹੈਗਾ ਜੀ ਇਹ।
ਅਠਵੰਜਾ ਹਜ਼ਾਰ ਰੁਪਏ।
ਠੀਕ ਹੈ ਜੀ। ਇਹ ਨਹੀਂ ਹੈਗਾ ਕਿ ਇਹਦੇ ਵਿੱਚ ਬੈਟਰੀਆਂ ਨਹੀਂ ਹੋਣਗੀਆਂ, ਚਾਰਜਰ ਨਹੀਂ ਹੋਣਗੇ, ਸਾਰਾ ਕੁਝ ਕੰਪਲੀਟ ਕਿੱਟ ਹੋਏਗੀ ਜੀ।
ਅੱਛਾ ਜੀ,
ਹਾਂਜੀ
ਤਾਂ ਸਰ ਹੁਣ ਤੁਸੀਂ ਆਫਰ ਤਾਂ ਦੱਸਤੇ, ਹੁਣ ਇਹ ਦੱਸੋ ਆਫਰ ਕਦ ਤੱਕ ਰਹਿਣ ਵਾਲੇ ਨੇ, ਤੇ ਦੂਸਰਾ ਕਿ ਤੁਸੀਂ ਡਿਲੀਵਰੀ ਦਾ ਕਿਆ ਕਰੋਗੇ, ਕਿ ਡਿਲੀਵਰੀ ਤੁਹਾਨੂੰ ਇੰਨੇ ਦੂਰ ਦੂਰ ਤੋਂ ਲੋਕਾਂ ਦੇ ਫੋਨ ਆਉਂਦੇ ਨੇ, ਇੰਨੇ ਲੋਕਾਂ ਨੇ ਸਾਨੂੰ ਤੁਹਾਡੇ।
ਹਾਂਜੀ ਸਰ, ਆਫਰ ਜਿਹੜਾ ਹੈਗਾ ਸਾਡਾ, ਇਹ ਜਿਹੜਾ ਪ੍ਰਾਈਸ ਹੈ ਜੀ ਇਕੱਤੀ ਦਸੰਬਰ ਤੱਕ ਦੇ ਲਈ ਪ੍ਰਾਈਸ ਹੈਗਾ ਜੀ। ਤੁਸੀਂ ਬੁਕਿੰਗ ਕਰਵਾ ਸਕਦੇ ਹੈਗੇ ਹੋ, ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਬੁੱਕ ਕਰਵਾ ਸਕਦੇ ਹੈਗੇ ਹੋ। ਸਕੂਟਰ ਤੁਸੀਂ ਲੈ ਕੇ ਕਦੋਂ ਜਾਣਾ ਹੈਗਾ ਉਦੋਂ ਤੁਸੀਂ ਲੈ ਕੇ ਜਾ ਸਕਦੇ ਹੋ, ਕੋਈ ਉਹ ਨਹੀਂ ਹੈਗੀ। ਦਸ ਪੰਦਰਾਂ ਦਿਨ ਬਾਅਦ ਵੀ ਤੁਸੀਂ ਲੈ ਕੇ ਜਾ ਸਕਦੇ ਹੋ, ਜਿਵੇਂ ਲੋਹੜੀ ਲੋਹੜੀ ਤੇ ਵੀ ਲੈ ਕੇ ਜਾਣਾ ਚਾਹੁੰਦੇ ਹੋ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਨਿਊ ਇਅਰ ਦੇ ਵਿੱਚ ਪ੍ਰਾਈਸਸ ਜਿਹੜੇ ਹੈਗੇ ਨੇ ਵੱਧ ਜਾਂਦੇ ਹੈਗੇ ਨੇ ਜੀ। ਉਹ ਸ਼ੋਰ ਹੈਗਾ ਜੀ, ਅਪਰੋਕਸੀਮੇਟਲੀ ਦੋ ਤੋਂ ਤਿੰਨ ਹਜ਼ਾਰ ਰੁਪਇਆ ਪਰ ਸਕੂਟਰ ਦੀ ਜਿਹੜੀ ਪ੍ਰਾਈਸਿੰਗ ਹੈਗੀ ਹੈ ਉਹ ਨਿਊ ਇਅਰ ਦੇ ਵਿੱਚ ਵਧੇਗੀ ਹੀ ਵਧੇਗੀ ਜੀ।
ਜੀ ਬਿਲਕੁਲ।
ਠੀਕ ਹੈ। ਇਹ ਆਫਰ ਪ੍ਰਾਈਸਿੰਗ ਜਿਹੜਾ ਹੈਗਾ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਹੈਗਾ ਜੀ। ਡਿਲੀਵਰੀ ਲਈ ਇਸ ਤਰ੍ਹਾਂ ਹੈਗਾ ਜੀ ਕਿ ਸਾਡਾ ਦਸ ਰੁਪਏ ਪਰ ਕਿਲੋਮੀਟਰ ਦੇ ਅਕੋਰਡਿੰਗਲੀ ਜਿਹੜਾ ਹੈਗਾ ਚਾਰਜੇਸ ਚੱਲਦਾ ਹੈਗਾ ਜੀ। ਤੁਸੀਂ ਸਪੋਜ਼ ਕਰੋ ਸੌ ਕਿਲੋਮੀਟਰ ਦੂਰ ਬੈਠੇ ਹੋ ਤੇ ਜੀ ਸੌ ਕਿਲੋਮੀਟਰ ਦਾ ਹਜ਼ਾਰ ਰੁਪਈਆ ਡਿਲੀਵਰੀ ਦੇ ਚਾਰਜੇਸ ਰਹਿਣਗੇ ਜੀ, ਤੇ ਸਾਡਾ ਜਿਹੜਾ ਲੜਕਾ ਹੈਗਾ ਤੁਹਾਡੇ ਕੋਲ ਉੱਥੇ ਛੱਡ ਆਏਗਾ। ਪੇਮੈਂਟ ਜਿਹੜੀ ਹੈਗੀ ਹੈ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ ਸਾਡੇ ਕੋਲ। ਤੁਹਾਨੂੰ ਪੇਮੈਂਟ ਪਹਿਲਾਂ ਪਾਣੀ ਪਏਗੀ ਕੰਪਨੀ ਅਕਾਊਂਟ ਦੇ ਵਿੱਚ, ਉਸ ਤੋਂ ਬਾਅਦ ਹੀ ਤੁਹਾਡੇ ਜਿਹੜਾ ਹੈਗਾ ਆ ਗੇਟ ਪਾਸ ਬਣੇਗਾ ਤੇ ਸਕੂਟਰ ਜਿਹੜਾ ਹੈਗਾ ਤੁਹਾਡੇ ਘਰ ਤੱਕ ਜਾਏਗਾ ਜੀ। ਠੀਕ ਹੈ ਜੀ।
ਤੇ ਵੇਟਿੰਗ ਪੀਰੀਅਡ?
ਵੇਟਿੰਗ ਪੀਰੀਅਡ ਦੇਖੋ ਜੀ, ਹਾਲ ਫਿਲਹਾਲ ਕੋਈ ਵੇਟਿੰਗ ਪੀਰੀਅਡ ਨਹੀਂ ਹੈਗਾ। ਹਾਂ, ਲੇਕਿਨ ਇਹ ਬੁਕਿੰਗ ਦਵਾ ਕੇ ਆ ਗਈ, ਇਹ ਦਵਾ ਦਵਾ ਕੇ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਫਿਰ ਦੇਖ ਸਕਦੇ, ਹੋ ਸਕਦਾ ਹੈ ਕਿ ਕਿਸੇ ਮਾਡਲ ਦੇ ਉੱਤੇ ਵੇਟਿੰਗ ਪੀਰੀਅਡ ਹੋ ਸਕਦਾ ਜਾਂ ਕਲਰ ਚੋਇਸ ਕਰਕੇ ਕੋਈ ਵੇਟਿੰਗ ਪੀਰੀਅਡ ਹੋ ਜਾਏ ਤਾਂ ਹੋ ਜੇ, ਅਦਰਵਾਈਜ਼ ਕੋਈ ਵੇਟਿੰਗ ਪੀਰੀਅਡ ਇਹੋ ਜਿਹਾ ਨਹੀਂ ਹੈਗਾ ਜੀ।
ਅੱਛਾ ਜੀ,
ਹਾਂਜੀ,
ਧੰਨਵਾਦ ਜੀ।
ਧੰਨਵਾਦ।